ਦੀਨਾਓ ਭਾਈ ਨਾਰੇਬਾਜੀ ਮੇਰੇ ਭਰਪੁਰ ਸਿੰਘ ਦੁਕਾਨ ਜੀ ਨਾਰੇਬਾਜੀ ਕਰਦੇ ਅੱਜ ਬਾਦਲ ਦਾ ਪ੍ਰੋਗਰਾਮ ਕੀ ਕਰਨਾ ਸਾਡਾ ਲਹੂ ਪੀਜਾ ਜਿੰਨਾ ਬੇਇਮਾਨ ਲੋਕਾਂ ਨੂੰ ਮਸਤੋਵਾਨੇ 5 ਅਗਸਤ ਨੂੰ 2022 ਨੂੰ 22 ਨੂੰ ਸਾਡੇ ਸੀਐਮ ਸਾਹਿਬ ਨੇ ਨੀ ਪੱਥਰਦਾਰ ਮੈਡੀਕਲ ਕਾਲਾ ਤੇ ਫਸਤਾ ਉਹਦਾ ਜਿਹੜਾ ਸਾਡੇ ਇਲਾਕੇ ਨੂੰ ਬਹੁਤ ਵੱਡੀ ਸਹੂਲਤ ਹੋਣੀ ਸੀ ਪਰ ਇਹਨਾਂ ਲੋਕਾਂ ਨੇ ਬੇਈਮਾਨਾ ਝੁੰਡਾ ਹੁੰਦਾ ਉਹਨਾਂ ਨੇ ਬਿਨਾ ਮਤਲਬ ਤੋਂ ਕਿਤੇ ਨਾਉ ਨਹੀਂ ਬੋਲਦਾ ਫਰਜ਼ ਦੇ ਵਿੱਚ ਕੋਈ ਥੇ ਨਹੀਂ ਬੋਲਦਾ ਸੀ ਜੀਪੀਸੀ ਦਾ ਜਾ ਕੇ ਹਾਈ ਕੋਰਟ ਦੇ ਵਿੱਚ ਅਰਜੀ ਪਾਤੀ ਵੀ ਇੱਥੇ ਸਾਰੀ ਨਾ ਹੋਵੇ ਸਾਨੂੰ 20 ਮਹੀਨੇ ਹੋ ਗਏ ਸੰਘਰਸ਼ ਕਰਦਿਆਂ ਨੂੰ ਇਹਨਾਂ ਲੋਕਾਂ ਨੇ ਸਾਡੇ ਨਾਲ ਸਮਝੌਤੇ ਕਰਕੇ ਵੀ ਮੁੱਕਰ ਗਏ ਹਾਈ ਕੋਰਟ ਤੋਂ ਵਾਪਸ ਨਹੀਂ ਲੈਂਦੇ ਅਸੀਂ ਇਹਨਾਂ ਦਾ ਪਿੱਠ ਸੇਪਾ ਕਰ ਰਹੇ ਹਾਂ 20 ਮਹੀਨਿਆਂ ਤੋਂ ਅੱਜ ਜਿੱਥੇ ਵੀ ਜਾਗਰੂਕ ਲੋਕਾਂ ਚ ਲਗਾਤਾਰ ਪਿੰਡਾਂ ਦੇ ਵਿੱਚ ਜਾ ਕੇ ਦਾ ਬਰੂਹ ਕਰਾਉਂਦੇ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਦਾ ਚੋਣਾਂ ਦੇ ਵਿੱਚ ਬਾਈਕਟ ਕਰੋ ਇਹਨਾਂ ਦੇ ਜਵਾਨਾਂ ਤਾਂ ਜਬਤ ਕਰਾ ਦਿਓ ਇਸ ਕਰਕੇ ਪਤਾ ਲੱਗ ਸਕੇ ਕਿ ਵਿਕਾਸ ਦੇ ਅਵਦੇ ਗਲੇ ਇਹਨਾਂ ਨੇ ਕੁਝ ਕਰਿਆ ਨਹੀਂ ਦੂਜਿਆਂ ਨੂੰ ਕਰਨ ਹੀ ਨਹੀਂ ਦੇਦੇ ਇਸ ਕਰਕੇ ਲੋਕਾਂ ਵਿੱਚ ਬਹੁਤ ਭਾਰੀ ਗੋਸ ਈਲਾ ਬਾਈ ਤੁਹਾਡਾ ਮੇਰਾ ਨਾਮ ਮੇਵਾ ਸਿੰਘ ਹੈ ਪਿੰਡ ਮੇਰਾ ਦੁਗਾ 2K ਜੁਕਾਉਂਦਾ ਯੂਨੀਅਨ ਹੈ ਅੱਜ ਜਿਹੜਾ ਤੁਸੀਂ ਵਿਰੋਧ ਕਰ ਰਹੇ ਹੋ ਬਾਦਲ ਦਾ ਉਹ ਕੀ ਮਸਲਾ ਕੀ ਹੈ ਜੀ ਮਸਲਾ ਉਹ ਮੈਡੀਕਲ ਕਾਲ ਤੇ ਹੱਤਿਆਰ ਦਾ ਹੈ ਇੱਥੇ ਮਸਤੌਣਾ ਸਾਹਿਬ ਕੇ 5 ਦਸੰਬਰ 2022 ਨੂੰ ਸੀਐਮਪੀ ਮੌਜੂਦਾਨ ਨੇ ਨੋਟ ਰੱਖਿਆ ਉੱਥੇ ਬਾਬਾ ਦਰਸ਼ਨ ਸਿੰਘ ਨੇ 25 ਏਕੜ ਜ਼ਮੀਨ দান ਕਰਿਆ ਸਰਕਾਰ ਦੇ ਨਾਂ ਰਜਿਸਟਰੀ ਕਰਾ ਕੇ ਇੰਤਕਾਲ ਹੋ ਗਿਆ ਇਹਨਾਂ ਦੇ ਪਤਾ ਨਹੀਂ ਕੀ ਗੁੰਡੀ ਲੜੀ ਇਹਨਾਂ ਨੇ ਹਾਈ ਕੋਰਟ ਤਹਾ ਕੇ ਹਰਤੀ ਪਾਤੀ ਅਸਾਰੀ ਦੇ ਰੋਗ ਲਵਾ ਦਿੱਤੇ ਜਦੋਂ ਕਿ ਸੰਤ ਆਦਰ ਸਿੰਘ ਨੇ ਅਗਰੇਜ਼ਾਂ ਦੇ ਸਮੇਂ ਇੱਥੇ ਵਿਦਿਆ ਦਾ ਮੰਦਿਰ ਲਾਇਆ ਧੀ ਉਦੋਂ ਤੋਂ ਇੱਥੇ ਅਕਾਲ ਡਿਗਰੀ ਕਾਲ ਚੱਲਦਾ ਰਿਹਾ ਉਸਨ ਨਾਪਾਰਿਆ ਹਸਤ ਨੇ ਉਸ ਅਕਾਲ ਡਿਗਰੀ ਕਾਲ ਨੂੰ 1000 ਬੀ ਜਮੀਨ ਦਿੱਤੀ ਹੋਈ ਆ ਸੰਤਾ ਨੇ ਐਡਾ ਵੱਡਾ ਕੰਮ ਕਰਿਆ ਜੇ ਮੌਕੇ ਦੀ ਸਰਕਾਰ ਨੇ ਇੱਥੇ ਮੈਡੀਕਲ ਕਾਲਜ ਦਾ ਹੱਥਾ ਦਾ ਨਿਉ ਪੱਥਰ ਰੱਖਿਆ ਤਾਂ ਭਰਾਵੋ ਇਹਨਾਂ ਨੇ ਰੋਗ ਲਵਾਦੀ ਜਿਹੜੀ ਕਿ ਸਾਡਾ ਕੁਐਸਚਨ ਹੈ ਉਹ ਇਲਾਕੇ ਨੂੰ ਬਹੁਤ ਵੱਡੀ ਸਹੂਲਤ ਦੀ ਮੈਡੀਕਲ ਕਾਜ ਤੇ ਹਸਪਤਾਲ ਦੀ 700 600 ਕਿਲੋਮੀਟਰ ਤੇ ਕੋਈ ਹਸਪਤਾਲ ਨਹੀਂ ਪੈਂਦਾ ਸਾਨੂੰ ਜਿੱਥੇ ਸਾਡੇ ਪੜਕੇ ਬੱਚੇ ਡਾਕਟਰ ਬਣਦੇ ਅਜੇ ਮੈਡੀਕਲ ਹਸਪਤਾਲ ਤੇ ਜਿਹੜਾ ਇਲਾਜ ਹੁੰਦਾ ਲੋਕਾਂ ਦਾ ਕਰੀਬ ਲੋਕਾਂ ਦਾ ਇਸ ਲਈ ਅਸੀਂ ਇਹ ਸ਼ਰੋਮਣੀ ਕਮੇਟੀ ਦਾ ਵਰਜੋਅਰ ਬਰਿਆਦ ਕਰਦੇ ਆਵਨਾ ਚੱਲਦੇ ਵੀ ਰਹਾਂਗੇ ਜਿੱਦੇ ਤੋਂ ਇਹਨਾਂ ਨੇ ਰੋਕ ਲਵਾਈਆ ਸਾਡਾ ਉੱਤੇ ਧਰਨਾ ਜਾਰੀ ਹੈ ਅਰਦਾਸ ਕਰਕੇਗੀਟਾ ਸਾਹਿਬ ਜੋ ਚੱਲੇ ਹੋਇਆ ਕਿ ਜਿੰਨਾ ਚਿਰ ਮੈਡੀਕਲ ਕਾਜ ਦੇ ਹੱਥਾਂ ਦੀ ਇਸ਼ਾਰੀ ਸ਼ੁਰੂ ਨਹੀਂ ਹੁੰਦੀ ਉਹਨਾ ਚਿਰ ਸੰਘਰਸ਼ ਜਾਰੀ ਰਹੂ ਜਿੰਨਾ ਚਿਰ ਇਹ ਸਾਡੇ ਮੰਗਾ ਨਹੀਂ ਮੰਨਦੇ ਹਾਈ ਕੋਰਟ ਤੋਂ ਸਟੇ ਬਾਸ ਨਹੀਂ ਲੈਂਦੇ ਇਹਨਾਂ ਦਾ ਪੂਰਜੋਰ ਵਿਰੋਧ ਕਰਦੇ ਰਹਾਂਗੇ ਜਿੱਥੇ ਮਰਜੀ ਜਾਵੇ ਬੰਦੀ ਦਾ ਜਰਨਸਟਿਕਰ ਕੰਮ ਕਰਦਾ ਤੇ ਅਸੀਂ 5 ਅਗਸਤ ਨੂੰ ਸ੍ਰੀ ਮੁੱਖ ਮੰਤਰੀ ਸਾਹਿਬ ਨੇ ਸਾਡੇ ਲੋਕਾਂ ਨੂੰ ਜਿਹੜੀ ਲੋੜ ਸੀ ਉਹਦਾ ਨਿਪਟਾਰਾ ਕਰਿਆ ਸੀ 25 ਏਕੜ ਜ਼ਮੀਨ ਬਾਪੇ ਦਰਸ਼ਨ ਸਿੰਘ ਨੇ ਦੇਤੀ ਚੰਗਾਲ ਰੋਡ ਦੇ ਉੱਪਰ ਉਸ ਤੋਂ ਬਾਅਦ ਕੀ ਹੋਇਆ ਇਹ 22 ਅਗਸਤ ਨੂੰ ਸਟੇਲ ਸਟੇਲ ਜਦੋਂ ਸਾਨੂੰ ਢਿੰਕ ਪਈ ਤਾਂ ਸਾਡੀ ਜੂਨੀਅਰ ਨੇ ਜਿਹੜੀ ਆਪਣੀ ਸੁਰੂਰ ਤੋਂ ਬਰਨਾਲਾ ਹਾਈਵੇ ਜਾਂਦੀ ਆ ਉਹ ਅਸੀਂ ਜਾਮ ਕਰਤੀ ਉਦੋਂ ਸਾਰਾ ਮਹਿਕਮਾ ਆ ਗਿਆ ਉਹਨਾਂ ਨੇ ਸਾਨੂੰ ਇਕੱਲੇ ਇਕੱਲੇ ਕਾਗਜ਼ ਪੱਤਰ ਦਿਖਾਤੇ ਵੀ ਇਹ ਜ਼ਮੀਨ ਮੈਡੀਕਲ ਡਿਪਾਰਟਮੈਂਟ ਦੇ ਨਾਂ ਹੋ ਚੁੱਕੀ ਆ ਉਸ ਤੋਂ ਬਾਅਦ ਅਸੀਂ ਫਿਰ ਕਾਲਜ ਮੂਹਰੇ ਤਰਨਾ ਚਲਾਇਆ ਇੱਕ ਦਿਨ ਅਸੀਂ ਨਾਨਕਾਣੇ ਲਾਇਆ ਉੱਥੇ ਇਹਨਾਂ ਦਾ ਮੁਲਾਜਮ ਸਾਨੂੰ ਵਿਸ਼ਵਾਸ ਦੇ ਕੇ ਸਾਡਾ ਧਰਨਾ ਠਾ ਲਿਆ ਆ ਉਹਦੀ ਸ਼ੋਰ ਕਰ ਲੱਗਾ ਸ਼ੋਰਟ ਕਟ ਫਿਰ ਅਸੀਂ 7 ਦਿਨ ਕਾਲਜ ਨੂੰ ਚਲਾਇਆ ਹਾਂਜੀ ਗੱਲ ਮੁਕਾਓ ਛੋਟੇ ਬਾਹਰ ਨਹੀਂ ਹੋਕਾਰਦੇ ਕੱਲੀ-ਕੱਲੀ ਲਿਖਤ ਕਾਨਫਰੰਸ ਆ ਜਿਵੇਂ ਤੁਸੀਂ ਆ ਸਾਡੀ ਸਪੀਚ ਲੈ ਰਹੇ ਹੋ ਕੱਲੀ-ਕੱਲੀ ਕਾਨਫਰੰਸ ਕਰਕੇ ਨਾਨਕਹਿਣੇ ਅੰਮ੍ਰਿਤਸਰ ਉਹ ਵੀ ਮੁਕਰ ਗਏ ਦੇਖੋ ਹੁਣ ਕਰੀਏ ਕੀ ਅਸੀਂ ਫਿਰ ਧਰਨਾ ਲਾਇਆ ਸੌਂ ਖਾ ਕੇ ਬੈਠੇ ਆ ਮਸਤੋਆਣੇ ਦੀ ਪਵਿੱਤਰ ਧਰਤੀ ਦੇ ਜੋ ਕਿ ਸੰਗਰੂਰ ਤੋਂ ਬਰਨਾਲੇ ਨੂੰ ਸੜਕ ਜਾਂਦੀ ਆ ਜਿਹੜਾ ਬੱਸ ਸਟੈਂਡ ਆ ਉੱਥੇ ਸਾਡਾ 2 ਜੂਨ ਤੋਂ ਚਿਤਤ ਧਰਨਾ ਜਿਹੜਾ ਚੱਲ ਰਿਹਾ ਅਰਦਾਸ ਕਰਕੇ ਹੀ ਚੱਲੇ ਹੋਇਆ ਜਿੰਨਾ ਚੱਕ ਸਾਡਾ ਕਾਲਜੇ ਬਣਦਾ ਨਹੀਂ ਅਸੀਂ ਸੌਂ ਖਾ ਕੇ ਚੱਲੇ ਹੋਇਆ ਅਸੀਂ ਅਸੀਂ ਚਲਾਵਾਂ ਇਸ ਗੱਲ ਸੋਚ ਕੇ ਕੀ ਨਾ ਬੇਟਾ ਸੁਣੋ ਸਭ ਕਹਿੰਦਾ ਅੱਜ ਤੁਸੀਂ ਇੱਥੇ ਵਿਰੋਧ ਕਰਨਾ ਕਿ ਕੀ ਮਸਲਾ ਕੀ ਹੈ ਜੀ ਮਸਲਾ ਇਹ ਹੈ ਵੀ ਸਾਡਾ ਮੈਡੀਕਲ ਕਾਲਜ ਤੇ ਇਹਨਾਂ ਨੇ ਸਟੇ ਲੈ ਲਈ ਬਾਬਾ ਅਤਰ ਸਿੰਘ ਦਾ ਸਾਡੀ ਜ਼ਮੀਨ ਹੈ ਲੋਕਾਂ ਦੀ দান ਕਰੀ ਹੋਈ ਹੈ ਵੀ ਫੇਰੇ ਉਹ ਇਹਨਾਂ ਦਾ ਉੱਥੇ ਕੁਝ ਨਹੀਂ ਹੈਗਾ ਨਾ ਸਰੋਵਨੀ ਕਮੇਟੀ ਨੇ ਕਦੇ ਪਰਚੀ ਕੱਟੀ ਐ ਨਾ ਕੋਈ ਦੇਖ ਦੀ ਪਰਚੀ ਕੱਟੀ ਆ ਨਾ ਕੋਈ ਹੁੰ ਆਏ ਨੇ ਬਸ ਅਸੀਂ ਤਾਂ ਇਹ ਵਿਰੋਧ ਕਰਨਾ ਵੀ ਸਾਡੀ ਸ਼ਰੇਆਮ ਆਖ ਲੈ ਲੈ ਅਸੀਂ ਉਥੇ ਮੈਰੀ ਕਲਕਾਲ ਤੇ ਹਸਤਾਲ ਬਣਾਉਣਾ